ਤੁਸੀਂ ਠੀਕ ਹੋ? ਪਰਿਵਾਰ ਠੀਕ ਕਰੀ ਕੰਮ, ਬਸ ਗਰੀਬੀਆਂ ਕੱਢਾਂਗੇ ਘਰਾਂ ਚੋਂ। ਕਦੋਂ? ਬਸ ਥੋੜੇ ਟਾਈਮ 'ਚ। ਪੁਰਾਣਾ ਖਰਾਬ ਕੀਤਾ ਹੋਇਆ 70 ਸਾਲ ਦਾ। ਨੌਕਰੀਆਂ ਦੇ ਕੇ ਜਵਾਕਾਂ ਨੂੰ, ਉਹੀ ਕੱਢਣਗੇ, ਜਵਾਕ ਹੀ ਕੱਢਣਗੇ, ਜਵਾਕ ਹੀ ਗਰੀਬੀਆਂ ਕੱਢਣਗੇ।
ਦੋ ਚਲੇ ਗਏ ਆ, ਮੁੰਡਾ ਮੁੱਕ ਗਿਆ।
ਚਲੋ ਕੁਦਰਤ ਹੈ, ਹੁਣ ਤਾਂ ਭਾਣਾ, ਪਰ ਇੰਨਾ ਕਿ ਵੀ ਲੱਗੇ ਹੋਏ ਨੇ। ਨੌਕਰੀਆਂ ਦੇ ਰਹੇ, ਨੌਕਰੀਆਂ ਹੀ ਕੱਢਣੀਆਂ ਗਰੀਬੀ, ਹੋਰ ਕੋਈ ਨਹੀਂ ਕੱਢ ਸਕਦਾ। ਚਾਹੇ ਲਾਲ ਕਾਰਡ ਬਣਾ ਦਿਓ, ਹਰਾ ਕਾਰਡ ਬਣਾ ਦਿਓ, ਪੀਲਾ, ਨਹੀਂ ਨਿਕਲਣੀ ਗਰੀਬੀ। ਉਹਦੇ ਨਾਲ ਤਾਂ ਜਿਹੜੇ ਜਵਾਕ ਲਾ ਕੇ 15 15 20 20 ਲੱਖ ਰੁਪਏ ਦੀਆਂ 6 ਮਹੀਨਿਆਂ ਦੀਆਂ, ਲੱਖ ਸਾਲ ਦੀਆਂ, 50 ਲੱਖ ਦੀਆਂ ਪੈਕੇਜਾਂ ਤੇ ਇੰਜੀਨੀਅਰ ਬਣ ਗਏ, ਵੱਡੇ ਡਾਕਟਰ ਬਣ ਗਏ, ਨੀਟ ਕਲੀਅਰ ਕਰਕੇ ਪੜ੍ਹਾਈਆਂ ਸ਼ੁਰੂ ਕਰਤੀਆਂ ਸਰਕਾਰੀ ਸਕੂਲਾਂ 'ਚ। ਪਹਿਲਾਂ ਸਰਕਾਰੀ ਸਕੂਲਾਂ 'ਚ ਦਲੀਆ ਖਾ ਕੇ ਆ ਜਾਂਦੇ ਸੀ ਤੇ ਪੜ੍ਹਾਉਂਦੇ ਹੀ ਨਹੀਂ ਸੀਗਾ। ਕੀ ਕਰ ਲਓਗੇ ਨੌਵੀਂ ਦਸਵੀਂ 'ਚ ਜਾ ਕੇ ਫੇਲ ਹੋ ਗਏ। ਪਰ ਉਹ ਸਕੂਲ ਠੀਕ ਕਰ ਰਹੇ ਆ। ਜ਼ਿਆਦਾਤਰ ਗਰੀਬਾਂ ਦੇ, ਦਬੇ ਕੁਚਲੇ ਲੋਕਾਂ ਦੇ ਬੱਚੇ ਹੀ ਫਸਟ ਆ ਰਹੇ ਨੇ, ਉਹੀ ਆ ਰਹੇ ਨੇ। ਬਸ ਤੁਹਾਡੇ ਨਾਲ ਸਲਾਹ ਕਰਦਾ ਰਹੂੰਗਾ, ਚੱਕਣੇ ਆ ਇਹ। ਮਤਲਬ ਆ ਜਿਹੜੇ ਇਨੂਆਂ ਦੇ ਦਾਗ ਪੈ ਗਏ ਨੇ ਤੇ ਇਨੂਆਂ ਦੇ ਸਵੇਰੇ ਗੋਹੇ ਵਾਲਾ ਬੱਠਲ, ਦੁਪਹਿਰੇ ਚਰੀ ਦੀ ਪੰਡ, ਆਥਣੇ ਲੱਕੜਾਂ ਵਾਲਾ ਭਰੀ, ਦਾਗ ਹੀ ਪੈ ਗਏ ਇੱਥੇ, ਵਾਲ ਹੀ ਉੱਡ ਗਏ।
ਉੱਡ ਗਏ ਜੀ, ਉੱਡ।
ਮੈਂ ਜਾਣਦਾ, ਮੈਂ ਪਿੰਡਾਂ 'ਚ ਰਹਿੰਦਾ।
ਕਦੀ ਇਹੋ ਜਿਹੀ ਗੱਲ ਸੀਐਮ ਸਾਹਿਬ ਕਿਸੇ ਨੇ ਦੱਸੀ ਸੀ, ਕਿਉਂਕਿ ਥੱਲੇ ਡਾਊਨ ਟੂ ਅਰਥ ਹੈ।
ਬਿਲਕੁਲ ਕੋਈ ਨਹੀਂ, ਥੋੜਾ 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 ਟਾਈਮ ਦਿਓ। ਖਰਾਬ ਬਹੁਤ ਕੀਤਾ ਸੀ ਇਹਨਾਂ ਨੇ ਕੰਮ, ਲੁੱਟੀ ਗਏ, ਵੋਟਾਂ ਲਈ ਗਏ, ਲੁੱਟੀ ਗਏ, ਪਤਾ ਹੀ ਨਹੀਂ ਲੱਗਿਆ ਪੰਦਰ ਰਲ ਕੇ ਨਸ਼ਿਆਂ ਤੇ ਲਾਤੇ ਮੁੰਡੇ। ਹੁਣ ਅਸੀਂ ਨਸ਼ਿਆਂ ਵਿਰੁੱਧ ਵੀ ਚਲਾਇਆ ਹੋਇਆ ਸਾਰਾ ਵੀ ਘਰ ਬਚੇ, ਪਹਿਲਾਂ ਤੰਦਰੁਸਤੀ ਆਵੇ, ਫਿਰ ਉਹ ਪੜੂਗਾ, ਫਿਰ ਉਹ ਕੁਛ ਨਾ ਕੁਛ। ਹਾਂ,
ਚਲੋ।
ਚਲੋ। ਤੁਸੀਂ ਠੀਕ ਹੋ? ਪਰਿਵਾਰ ਠੀਕ ਕਰੀ ਕੰਮ, ਬਸ ਗਰੀਬੀਆਂ ਕੱਢਾਂਗੇ ਘਰਾਂ ਚੋਂ। ਕਦੋਂ? ਬਸ ਥੋੜੇ ਟਾਈਮ 'ਚ। ਪੁਰਾਣਾ ਖਰਾਬ ਕੀਤਾ ਹੋਇਆ 70 ਸਾਲ ਦਾ। ਨੌਕਰੀਆਂ ਦੇ ਕੇ ਜਵਾਕਾਂ ਨੂੰ, ਉਹੀ ਕੱਢਣਗੇ, ਜਵਾਕ ਹੀ ਕੱਢਣਗੇ, ਜਵਾਕ ਹੀ ਗਰੀਬੀਆਂ ਕੱਢਣਗੇ।
ਦੋ ਚਲੇ ਗਏ ਆ, ਮੁੰਡਾ ਮੁੱਕ ਗਿਆ।
ਚਲੋ ਕੁਦਰਤ ਹੈ, ਹੁਣ ਤਾਂ ਭਾਣਾ, ਪਰ ਇੰਨਾ ਕਿ ਵੀ ਲੱਗੇ ਹੋਏ ਨੇ। ਨੌਕਰੀਆਂ ਦੇ ਰਹੇ, ਨੌਕਰੀਆਂ ਹੀ ਕੱਢਣੀਆਂ ਗਰੀਬੀ, ਹੋਰ ਕੋਈ ਨਹੀਂ ਕੱਢ ਸਕਦਾ। ਚਾਹੇ ਲਾਲ ਕਾਰਡ ਬਣਾ ਦਿਓ, ਹਰਾ ਕਾਰਡ ਬਣਾ ਦਿਓ, ਪੀਲਾ, ਨਹੀਂ ਨਿਕਲਣੀ ਗਰੀਬੀ। ਉਹਦੇ ਨਾਲ ਤਾਂ ਜਿਹੜੇ ਜਵਾਕ ਲਾ ਕੇ 15 15 20 20 ਲੱਖ ਰੁਪਏ ਦੀਆਂ 6 ਮਹੀਨਿਆਂ ਦੀਆਂ, ਲੱਖ ਸਾਲ ਦੀਆਂ, 50 ਲੱਖ ਦੀਆਂ ਪੈਕੇਜਾਂ ਤੇ ਇੰਜੀਨੀਅਰ ਬਣ ਗਏ, ਵੱਡੇ ਡਾਕਟਰ ਬਣ ਗਏ, ਨੀਟ ਕਲੀਅਰ ਕਰਕੇ ਪੜ੍ਹਾਈਆਂ ਸ਼ੁਰੂ ਕਰਤੀਆਂ ਸਰਕਾਰੀ ਸਕੂਲਾਂ 'ਚ। ਪਹਿਲਾਂ ਸਰਕਾਰੀ ਸਕੂਲਾਂ 'ਚ ਦਲੀਆ ਖਾ ਕੇ ਆ ਜਾਂਦੇ ਸੀ ਤੇ ਪੜ੍ਹਾਉਂਦੇ ਹੀ ਨਹੀਂ ਸੀਗਾ। ਕੀ ਕਰ ਲਓਗੇ ਨੌਵੀਂ ਦਸਵੀਂ 'ਚ ਜਾ ਕੇ ਫੇਲ ਹੋ ਗਏ। ਪਰ ਉਹ ਸਕੂਲ ਠੀਕ ਕਰ ਰਹੇ ਆ। ਜ਼ਿਆਦਾਤਰ ਗਰੀਬਾਂ ਦੇ, ਦਬੇ ਕੁਚਲੇ ਲੋਕਾਂ ਦੇ ਬੱਚੇ ਹੀ ਫਸਟ ਆ ਰਹੇ ਨੇ, ਉਹੀ ਆ ਰਹੇ ਨੇ।
ਬਸ ਤੁਹਾਡੇ ਨਾਲ ਸਲਾਹ ਕਰਦਾ ਰਹੂੰਗਾ। ਚੱਕਣੇ ਆ ਇਹ, ਮਤਲਬ ਆ ਜਿਹੜੇ ਇਨੂਆਂ ਦੇ ਦਾਗ ਪੈ ਗਏ ਨੇ ਤੇ ਇਨੂਆਂ ਦੇ ਸਵੇਰੇ ਗੋਹੇ ਵਾਲਾ ਬੱਠਲ, ਦੁਪਹਿਰੇ ਚਰੀ ਦੀ ਪੰਡ, ਆਥਣੇ ਲੱਕੜਾਂ ਵਾਲਾ ਭਰੀ, ਦਾਗ ਹੀ ਪੈ ਗਏ ਇੱਥੇ, ਵਾਲ ਹੀ ਉੱਡ।
ਉੱਠ ਗਏ ਜੀ, ਉੱਠ।
ਮੈਂ ਜਾਣਦਾ, ਮੈਂ ਪਿੰਡਾਂ 'ਚ ਰਹਿੰਦਾ ਜੀ।
ਕਦੀ ਇਹੋ ਜਿਹੀ ਗੱਲ ਸੀਐਮ ਸਾਹਿਬ ਕਿਸੇ ਨੇ ਦੱਸੀ ਸੀ, ਕਿਉਂਕਿ ਥੱਲੇ ਡਾਊਨ ਟੂ ਅਰਥ ਹੈ।
ਬਿਲਕੁਲ। ਕੋਈ ਨਹੀਂ, ਥੋੜਾ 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 ਟਾਈਮ ਦਿਓ। ਖਰਾਬ ਬਹੁਤ ਕੀਤਾ ਸੀ ਇਹਨਾਂ ਨੇ ਕੰਮ, ਲੁੱਟੀ ਗਏ, ਵੋਟਾਂ ਲਈ ਗਏ, ਲੁੱਟੀ ਗਏ, ਪਤਾ ਹੀ ਨਹੀਂ ਲੱਗਿਆ ਬੰਦਾ ਰਲ ਕੇ ਨਸ਼ਿਆਂ ਤੇ ਲਾਤੇ ਮੁੰਡੇ। ਹੁਣ ਅਸੀਂ ਨਸ਼ਿਆਂ ਵਿਰੁੱਧ ਵੀ ਚਲਾਇਆ ਹੋਇਆ ਸਾਰਾ ਵੀ ਘਰ ਬਚੇ, ਪਹਿਲਾਂ ਤੰਦਰੁਸਤੀ ਆਵੇ, ਫਿਰ ਉਹ ਪੜੂਗਾ, ਫਿਰ ਉਹ ਕੁਛ ਨਾ ਕੁਛ। ਹਾਂ, ਚਲੋ ਚਲੋ।